ਯਾਰ ਸਾਡੇ ਪ੍ਰਸ਼ਾਸਨ ਨੂੰ ਕੀ ਫਿਕਰ ਪੈ ਗਿਆ ਮੇਰੇ ਬੱਚੇ ਦਾ? ਪਰ ਮੈਨੂੰ ਰਤਨ ਇਹਨਾਂ ਤੋਂ ਖਦਸ਼ਾ ਇਹ ਹੈ ਕਿਤੇ ਮੈਂ ਜਿੱਥੇ ਪਹਿਲਾਂ ਮੇਰੇ ਸ਼ੁਭਦੀਪ ਨੂੰ ਖੋਹ ਲਿਆ, ਮੈਂ ਕਿਤੇ ਮੇਰੇ ਨੰਨੇ ਸ਼ੁਭਦੀਪ ਨੂੰ ਵੀ ਨਾ ਖੋਹ ਲਾਂ ਕਿਤੇ। ਤੁਸੀਂ ਅਲਟਰਾਸਾਊਂਡ ਕਿਹਤੋਂ ਕਰਾਇਆ, ਤੁਸੀਂ ਉਹ ਕਿਹਤੋਂ ਕਰਾਇਆ, ਕਮਾਲ ਹੋ ਗਈ ਤੁਸੀਂ ਇਸ ਗੱਲ ਤੋਂ। ਸਰ ਪਰਸਨਲ ਜ਼ਿੰਦਗੀ 'ਚ ਤੁਸੀਂ ਕਰੀ ਜਾਂਦੇ ਹੋ। ਮੈਂ 58 ਸਾਲ ਦਾ ਹੋ ਗਿਆ, ਮੈਂ ਕੋਈ ਨਿਆਣਾ ਬੱਚਾ ਤਾਂ ਹੈ ਨਹੀਂ ਵੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ।
ਤੁਹਾਨੂੰ ਅਧਿਕਾਰੀਆਂ ਨੇ ਇਹ ਦੱਸਿਆ ਵੀ ਉਹ ਕਿੱਥੋਂ ਆਏ ਨੇ ਜਾਂ ਤੁਹਾਡੇ ਤੇ ਕੋਈ ਕਾਰਵਾਈ ਕਰਨੀ ਹੈ, ਇਦਾਂ ਦੀ ਕੋਈ ਗੱਲ ਕਹੀ ਉਹਨਾਂ ਨੇ?
ਇਹਨਾਂ ਨੂੰ ਜੀ ਇੱਕ ਘਬਰਾਹਟ ਹੈ ਵੀ ਇਹ ਕੀ ਹੋ ਗਿਆ। ਸਿੱਧੂ ਨੂੰ ਅਸੀਂ ਮਾਰਿਆ ਸੀ, ਇੱਕ ਬੜਾ ਵੱਡਾ ਹਊਆ ਖਤਮ ਕੀਤਾ ਸੀ, ਹਊਆ ਫੇਰ ਪੈਦਾ ਹੋ ਗਿਆ। ਮੇਰਾ ਬੇਟਾ ਕੋਈ ਸਰਕਾਰ ਦੇ ਸੀਐਮ ਸਾਹਿਬ ਦੀ ਕੁਰਸੀ ਖੋਹ ਲੂਗਾ ਜਾ ਕੇ? ਮੇਰਾ ਬੱਚਾ ਮੇਰੇ ਘਰੇ ਜੰਮਿਆ, ਉਹਨੇ ਮੇਰੀ ਵਿਰਾਸਤ ਸਾਂਭਣੀ ਹੈ, ਮੈਂ ਉਹਨੂੰ ਪੜ੍ਹਾਉਣਾ ਲਿਖਾਉਣਾ, ਮੈਂ ਸਰਕਾਰ ਤੋਂ ਗਰੰਟੀ ਮੰਗਦਾ ਵੀ ਮੇਰੇ ਨੂੰ ਕਿਤਾਬਾਂ ਲੈ ਕੇ ਜਾਓ। ਮੈਂ ਭਾਰਤ ਦੇ ਸੰਵਿਧਾਨ ਦੇ ਕਾਨੂੰਨ ਦਾ ਹਰ ਆਰਟੀਕਲ ਨੂੰ ਪੂਰਾ। ਹਾਂ, ਜੇ ਤੁਸੀਂ ਮੈਨੂੰ ਊਂ ਹੀ ਮੈਥੋਂ ਸਪਸ਼ਟੀਕਰਨ ਲਓਗੇ, ਮੈਂ ਨਹੀਂ ਦਿੰਦਾ। ਪਹਿਲਾਂ ਜੇ ਤੁਸੀਂ ਸ਼ੱਕ ਹੀ ਕੀਤਾ, ਪਹਿਲਾਂ ਮੇਰੇ ਤੇ FIR ਕੱਟ ਕੇ ਦੇਖੋ। ਐਪਲੀਕੇਸ਼ਨ 14 ਤਰੀਕ ਨੂੰ ਦਿੱਤੀ, ਅੱਜ 18 ਹੋਈ ਹੈ। ਹਸਪਤਾਲ ਦੇ ਵਿੱਚ ਪ੍ਰਸ਼ਾਸਨ ਮੇਰੇ ਮਗਰ ਵਗ ਗਿਆ ਵੀ ਮੁੰਡਾ ਗਲਤ ਤਰੀਕੇ ਨਾਲ ਜੰਮੀ ਜਾਂਦਾ। ਦੱਸੋ ਕੀ ਮਾਸੂਮ ਨੇ ਖਾ ਲਿਆ ਇਹਨਾਂ ਦਾ? ਇਹਨਾਂ ਦੀ ਵਿਰਾਸਤ ਸਾਂਭਦਾ ਭਗਵੰਤ ਮਾਨ ਦੀ ਜਾਂ ਕਿਸੇ ਹੋਰ ਮੰਤਰੀ ਦੀ?
ਹਸਪੀਟਲ ਨੂੰ ਵੀ ਕੋਈ ਹੱਬਦੱਬ ਹੋਈ ਹੈ? ਹਸਪੀਟਲ ਨੂੰ ਪੁੱਛੇ ਗਏ ਆ ਸਵਾਲ, ਡਾਕਟਰਾਂ ਨੂੰ ਪੁੱਛੇ ਗਏ ਜੀ?
ਮੈਂ ਕਿਹਾ ਜੀ ਸਾਰਾ ਉਹਨਾਂ ਨੇ ਰਿਕਾਰਡ ਦਿੱਤਾ, ਜਿਹੜਾ ਜਿਹੜਾ ਮੇਰਾ ਟ੍ਰੀਟਮੈਂਟ ਕੀਤਾ ਜੀ, ਉੱਥੇ ਕੁਛ ਗਲਤੀ ਨਹੀਂ ਉਸ ਗੱਲ ਦੇ ਵਿੱਚ। ਅਗਲੇ ਨੂੰ ਕੀ ਘਬਰਾਹਟ, ਉਹਨੂੰ ਚੱਕ ਦਿੱਤਾ ਵੀ ਆਹ ਕੀਤਾ ਇਸ ਤੋਂ। ਸਟੇਟ ਦਾ DGP 15 ਮਿੰਟਾਂ ਬਾਅਦ ਹੀ ਕਹਿੰਦਾ ਗੈਂਗਵਾਰ ਦਾ ਸਿੱਟਾ ਹੈ, ਭਾਵੇਂ ਕਿ ਉਹ ਤੋਂ ਬਾਅਦ ਆਪਦਾ ਬਿਆਨ ਵਾਪਸ ਵੀ ਲੈ ਲੈਂਦਾ। ਫਿਰ ਮੈਂ ਉਦੋਂ ਦਾ ਇਸ ਗੱਲ ਨੂੰ ਬਿਲਕ ਬਿਲਕ ਕਹਿ ਰਿਹਾ, ਭਾਈ ਜਿਹੜੇ ਗੈਂਗਸਟਰਾਂ ਨਾਲ ਮੇਰੇ ਪੁੱਤ ਦੇ ਲਿੰਕ ਸੀ, ਜਿੱਥੋਂ ਮੇਰਾ ਪੁੱਤ ਫਰੌਤੀਆਂ ਲੈਂਦਾ ਸੀ ਜੀ, ਕਤਲ ਕਰਵਾਉਂਦਾ ਸੀ, ਉਹ ਨੰਗੇ ਕਰੋ ਜਨਤਾ ਦੇ ਸਾਹਮਣੇ, ਤਾਂ ਜੋ ਘੱਟੋ ਘੱਟ ਮੈਨੂੰ ਤਾਂ ਸ਼ਾਂਤੀ ਮਿਲੇ ਵੀ ਮੇਰਾ ਤਾਂ ਗੁੰਡਾ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ dhaliwal. ਪਿਛਲੇ ਦਿਨਾਂ ਦੇ ਵਿੱਚ ਜਿੱਥੇ ਸਾਰੇ ਪੰਜਾਬ ਵਾਸੀਆਂ ਦੇ ਲਈ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀ ਭਰਾਵਾਂ ਲਈ ਖੁਸ਼ੀ ਦੀ ਖਬਰ ਆਈ, ਸ਼ੁਭਦੀਪ ਸਿੰਘ Sidhu Moosewala ਇੱਕ ਵਾਰ ਫਿਰ ਆਪਣੇ ਛੋਟੇ ਭਰਾ ਦੇ ਰੂਪ ਦੇ ਵਿੱਚ ਇਸ ਦੁਨੀਆ ਦੇ ਉੱਤੇ ਆਇਆ। ਸਾਰਿਆਂ ਨੇ ਬਹੁਤ ਚਾਅ ਮਨਾਏ, ਪਰ ਉਸ ਤੋਂ ਬਾਅਦ ਕੱਲ੍ਹ ਦੇਰ ਰਾਤ ਬਾਪੂ balkaur singh sidhu ਦਾ ਇੱਕ ਵੀਡੀਓ ਰਿਲੀਜ਼ ਹੁੰਦਾ ਗਾ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ, ਤੇ ਉਸ ਵੀਡੀਓ ਰਿਲੀਜ਼ ਹੋਣ ਤੋਂ ਬਾਅਦ ਸਭ ਨੂੰ ਇਹ ਚਿੰਤਾ ਗਈ ਵੀ ਇਹ ਕੀ ਗੱਲ ਹੋ ਗਈ ਜਾਂ ਇਹ ਕੀ ਕੁਝ ਹੋ ਰਿਹਾ ਗਾ। ਉਸ ਨੂੰ ਲੈ ਕੇ ਗੱਲਬਾਤ ਕਰਾਂਗੇ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਕੇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਹੁਣ ਅਗਲੀ ਤਰੀਕ ਜਿਹੜੀ ਪਈ ਹੋਈ ਆ ਜਾਂ ਪਿਛਲੇ ਇਹ 4 ਤੋਂ 5 ਮਹੀਨਿਆਂ ਦੇ ਵਿੱਚ ਕੀ ਐਕਟੀਵਿਟੀ ਹੋਈ ਸਾਰੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਆਈਆਂ ਪਿਛਲੇ 5 ਤੋਂ 6 ਮਹੀਨਿਆਂ ਦੇ ਵਿੱਚ ਜਿਹੜੀਆਂ ਹਜੇ ਕਲੀਅਰ ਹੋਣੀਆਂ ਬਾਕੀ ਆ। ਸਾਡੇ ਨਾਲ ਮੌਜੂਦ ਨੇ ਬਾਪੂ balkaur singh sidhu ਜੀ। ਸਿੱਧੂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਿਲਕੁਲ ਠੀਕ ਠਾਕ।
ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਬੇਟੇ ਦੇ ਜਨਮ ਦੀਆਂ।
ਬਿਲਕੁਲ ਜੀ, ਤੁਹਾਨੂੰ ਔਰ ਤੁਹਾਡੇ ਮਾਧਿਅਮ ਦੇ ਜ਼ਰੀਏ ਸਮੂਹ ਸੰਸਾਰ ਭਰ ਦੇ ਵਿੱਚ ਵਸੇ ਹੋਏ ਪੰਜਾਬੀਆਂ ਨੂੰ ਬਹੁਤ ਬਹੁਤ ਤਹਿ ਦਿਲੋਂ ਸਾਰਿਆਂ ਦਾ ਸ਼ੁਕਰੀਆ ਅਤੇ ਮੁਬਾਰਕ ਕਿਉਂਕਿ ਜਿਸ ਦਿਨ ਤੋਂ ਬੇਟਾ ਇਸ ਦੁਨੀਆ ਤੋਂ ਰੁਖਸਤ ਹੋਇਆ, ਉਸੇ ਦਿਨ ਤੋਂ ਹੀ ਸਮੁੱਚੇ ਭਾਈਚਾਰੇ ਨੇ, ਵਿਸ਼ਵ ਦੇ ਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਮੈਨੂੰ ਹੌਸਲਾ ਦਿੱਤਾ ਔਰ ਮੈਨੂੰ ਕਦੇ ਵੀ ਇਕੱਲਿਆਂ ਨਹੀਂ ਪੈਣ ਦਿੱਤਾ।
ਜੀ,
ਫੋਨਾਂ ਦੇ ਜ਼ਰੀਏ, ਵੀਡੀਓ ਕਾਲ ਦੇ ਜ਼ਰੀਏ ਅਤੇ ਹਰ ਸੰਡੇ ਦੀ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਦਾ ਆਉਣਾ ਜਾਣਾ ਬਣਿਆ, ਤਾਂ ਇਸ ਤਰੀਕੇ 'ਚ ਉਹਨਾਂ ਦੀ ਮੇਰੇ ਦੁੱਖ ਦੇ ਵਿੱਚ ਸ਼ਰੀਕ ਹੋਣ ਨਾਲ ਮੈਨੂੰ ਕਾਫੀ ਰਾਹਤ ਮਿਲੀ। ਮੈਨੂੰ ਲੱਗਿਆ ਵੀ ਮੇਰਾ ਬੇਟਾ ਇਕੱਲਾ ਮੇਰਾ ਨਹੀਂ ਸੀ, ਉਹਨੇ ਹਰ ਇੱਕ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾਈ ਸੀ। ਤਾਂ ਸੋ ਉਹਦੀ ਦੁਬਾਰਾ ਖੁਸ਼ਾਮਦੀਦ ਕਰਦੇ ਹੋਏ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਤੁਹਾਡੀਆਂ ਅਰਦਾਸਾਂ ਅਕਾਲ ਪੁਰਖ ਦੇ ਦਰ 'ਤੇ ਕਬੂਲ ਹੋਈਆਂ।
ਜੀ ਬਾਪੂ ਜੀ, ਕੱਲ੍ਹ ਦੇਰ ਰਾਤ ਤੁਹਾਡੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ 2-2.5 ਮਿੰਟ ਦਾ ਵੀਡੀਓ ਰਿਲੀਜ਼ ਕੀਤਾ ਜਾਂਦਾ ਗਾ, ਉਸ ਬਾਰੇ ਕੀ ਗੱਲ ਆ? ਕਿਉਂਕਿ ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ ਵੀ ਇਹ ਕੀ ਹੋ ਗਿਆ, ਸਰਕਾਰ ਕੀ ਕਰ ਰਹੀ ਹੈ ਜਾਂ ਪ੍ਰਸ਼ਾਸਨਿਕ ਅਧਿਕਾਰੀ ਕੀ ਕਰ ਰਹੇ ਆ, ਇਹ ਜਾਂ ਕੀ ਹੋ ਰਿਹਾ ਹੈਗਾ।
ਬੇਟਾ, ਜਿਵੇਂ ਤੁਸੀਂ ਮੈਨੂੰ ਪਿਛਲੇ ਕਈ ਮਹੀਨਿਆਂ ਤੋਂ ਦੇਖ ਹੀ ਰਹੇ ਹੋ, ਮੈਂ ਸਾਇਲੈਂਟ ਸੀ।
ਜੀ, ਜੀ।
ਕਈ ਅਫਸਰਾਂ ਨੇ, ਕਈ ਸਰਕਾਰੀ ਨੁਮਾਇੰਦਿਆਂ ਨੇ ਵੀ ਇਸ ਗੱਲ ਦਾ ਲਿਆ ਸੀ ਵੀ ਮੈਂ ਲੋ ਪ੍ਰੋਫਾਈਲ ਹਾਂ ਤਾਂ ਬਹੁਤ ਵਧੀਆ ਹੈ।
ਜੀ।
ਪਰੰਤੂ ਲੋ ਪ੍ਰੋਫਾਈਲ ਬੰਦਾ ਕਰੂਗਾ ਕੀ ਯਾਰ, ਜਦੋਂ ਉਹਨੂੰ ਜਿਉਣ ਹੀ ਨਾ ਦਿੱਤਾ ਜਾਵੇ, ਫਿਰ ਕੁਛ ਤਾਂ ਕੁਛ ਤਾਂ ਕਰੂਗਾ ਨਾ ਉਹ। ਮੈਂ ਪਹਿਲੀ ਗੱਲ ਤਾਂ ਜਿਹੜੀ ਮੇਰੀ ਨਿੱਜੀ ਲਾਈਫ ਹੈ ਉਹਦੇ ਉੱਤੇ ਟੀਕਾ ਟਿੱਪਣੀ ਹੈ।
ਜੀ,
ਇੱਕ ਪਿਛਲੇ 2 ਹਫ਼ਤਿਆਂ ਤੋਂ ਮੈਂ ਦੇਖ ਰਿਹਾ ਜਿੰਨਾ ਮੈਨੂੰ ਟਰੋਲ ਕੀਤਾ ਜਾ ਰਿਹਾ, ਇੱਕ ਮੈਨੂੰ ਇਹ ਲੱਗਿਆ ਵੀ ਯਾਰ ਇੱਕ ਦੇਖੋ ਪੀੜਤ ਵਿਅਕਤੀ ਦੇ ਬੁਢਾਪੇ ਦਾ ਵੀ ਮਜ਼ਾਕ ਉਡਾਇਆ ਜਾ ਰਿਹਾ। ਕਿੰਨੀਆਂ ਕਿੰਨੀਆਂ ਗੱਲ, ਚਲੋ ਖੁਸ਼ੀ ਮਨਾਉਣੀ ਇੱਕ ਗੱਲ ਹੈ, ਹੈ ਨਾ, ਪ੍ਰੈਗਨੈਂਟ ਹੋਣਾ ਇੱਕ ਇਨਸਾਨੀ ਫਿਤਰਤ ਹੈ, ਸਮਾਜਿਕ ਲੋੜ ਹੈ ਆਪਦੇ ਵੰਸ਼ ਨੂੰ ਅੱਗੇ ਵਧਾਉਣ ਦੀ।
ਜੀ ਜੀ।
ਪਰੰਤੂ ਜਿਹੜੇ ਹਾਲਾਤਾਂ 'ਚੋਂ ਅਸੀਂ ਲੰਘ ਰਹੇ ਹਾਂ, ਇਹ ਤਾਂ ਤੁਸੀਂ ਕਾਲਜੇ 'ਤੇ ਹੱਥ ਰੱਖ ਕੇ ਦੇਖੋ ਵੀ ਸੋਚ ਕੇ ਦੇਖੋ, ਸਾਡੀ ਜਿਹੜੀ ਏਜ ਹੈ ਇਸ ਸਮੇਂ ਪੋਤੇ ਹੰਢਾਉਣ ਦੀ ਹੈ, ਲੇਕਿਨ ਸਾਨੂੰ ਫਿਰ ਵੀ ਬੜੇ ਕਠਿਨ ਫੈਸਲੇ, ਤੁਸੀਂ ਸਾਡੀ ਮਾਨਸਿਕਤਾ ਦਾ ਅੰਦਾਜ਼ਾ ਨਹੀਂ ਲਾ ਸਕਦੇ ਅਸੀਂ ਕਿਸ ਹੱਦ ਤੱਕ ਰੋ ਕੇ ਇਸ ਪ੍ਰੋਜੈਕਟ ਨੂੰ ਪੂਰਾ ਕੀਤਾ, ਕਿਉਂਕਿ ਸਾਡੇ ਲਈ ਜਿਹੜੀ ਸਾਡੀ ਬੇਕਸੂਰੀ ਸਾਡੀ ਜੜ੍ਹ ਪੁੱਟ ਕੇ ਰੱਖ ਦਿੱਤੀ ਸੀ ਦਰਿੰਦਿਆਂ ਨੇ, ਤਾਂ ਉਹਨੂੰ ਲਾਉਣਾ ਬਹੁਤ ਜ਼ਰੂਰੀ ਸੀ।
ਜੀ। ਜੀ।
ਔਰ ਮੈਂ ਇੱਕ ਧਾਰਮਿਕ ਆਈਨੇ ਮੁਤਾਬਕ ਆਪਦਾ ਜੀਵਨ ਜਿਉਇਆ, ਹਮੇਸ਼ਾ ਕਾਨੂੰਨ ਦੇ ਅੰਦਰ ਰਹਿ ਕੇ ਆਪਣੀ ਜ਼ਿੰਦਗੀ ਬਸਰ ਕੀਤੀ ਹੈ। ਔਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਦੀ ਹਾਜ਼ਰੀ 'ਚ ਭੋਗ ਦੇ ਸਮੇਂ ਇਸ ਗੱਲ ਦਾ ਸਾਰੀ ਆਵਾਮ ਨਾਲ ਵਾਅਦਾ ਕਰਿਆ ਸੀ, ਮੈਂ ਕਦੇ ਸੁਸਾਈਡ ਨਹੀਂ ਕਰੂੰਗਾ।
ਜੀ।
ਤੂਫਾਨ ਤੋਂ ਬਾਅਦ ਜੋ ਵੀ ਕੁਛ ਮੇਰੇ ਪੱਲੇ ਬਚਿਆ, ਜਿੱਥੇ ਕਿਤੇ ਵੀ ਥੋੜ੍ਹੀ ਬਹੁਤੀ ਤਾਕਤ ਮੈਥੋਂ ਇਕੱਠੀ ਹੋਈ, ਮੈਂ ਕਰਕੇ ਦੁਬਾਰਾ ਫਿਰ ਤੋਂ ਆਪਣਾ ਆਲ੍ਹਣਾ ਵਸਾਉਣ ਦੀ ਕੋਸ਼ਿਸ਼ ਕਰੂੰਗਾ। ਤਾਂ ਉਹ ਕੋਸ਼ਿਸ਼ਾਂ ਮੈਂ ਕੀਤੀਆਂ, ਸਾਰੇ ਸੰਸਾਰ ਨੇ ਉਹਨਾਂ ਨੂੰ ਸਰਾਹਿਆ ਵੀ ਵੀ ਮੈਨੂੰ ਹੱਥ 'ਤੇ ਹੱਥ ਧਰ ਕੇ ਨਹੀਂ ਬੈਠਣਾ ਚਾਹੀਦਾ।
ਜੀ।
ਮੈਂ ਆਪ ਦੁਖੀ ਹੁੰਦਾ ਹੋਇਆ ਮੈਂ ਆਮ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦਾ ਰਿਹਾ। ਮੈਂ ਦੁਬਾਰਾ ਤੋਂ ਆਪਣੇ ਆਪ ਬੇਸ਼ੱਕ ਮੇਰਾ ਜਿਹੜਾ ਅੰਦਰਲਾ ਮਨ ਇਸ ਗੱਲ ਲਈ ਸਾਥ ਨਹੀਂ ਦਿੰਦਾ ਸੀ ਕਈ ਵਾਰੀ, ਪਰ ਫਿਰ ਵੀ ਆਪਣੇ ਆਪ ਨੂੰ ਕੈਰੀ ਔਨ ਰੱਖਿਆ ਵੀ ਯਾਰ ਨਹੀਂ, ਜੇ ਤੂੰ ਕੰਧਾਂ ਦੇ ਵਿੱਚ ਘਿਰ ਕੇ ਬੈਠ ਜਾਏਗਾ ਤਾਂ ਤੂੰ ਸਮਾਪਤੀ ਵੱਲ ਨੂੰ ਚੱਲ ਪਏਗਾ। ਔਰ ਮੇਰੀ ਫਿਜ਼ੀਕਲ ਕੰਡੀਸ਼ਨ ਵੀ ਇੰਨੀ ਬੇਹੱਦ ਮਾੜੀ ਰਹੀ ਇਹਨਾਂ ਦਿਨਾਂ ਵੀ ਮੈਨੂੰ 2-3 ਵਾਰ ਐਡਮਿਟ ਹੋਣਾ ਪਿਆ, ਪਰੰਤੂ ਜਦੋਂ ਹੀ ਮੈਂ ਮਾੜਾ ਜਿਹਾ ਠੀਕ ਹੁੰਦਾ ਸੀ, ਮੈਂ ਫਿਰ ਆਪਦੇ ਆਸ਼ੇ ਵੱਲ ਚੱਲਣਾ ਸ਼ੁਰੂ ਕਰ ਦਿੰਦਾ ਸੀ।
ਜੀ
ਤਾਂ ਬਾਕੀ ਸੰਸਾਰ ਭਰ ਦੀਆਂ ਧੀਆਂ ਭੈਣਾਂ, ਮੇਰੇ ਪੁੱਤਰ ਧੀਆਂ, ਮੇਰੀਆਂ ਮਾਵਾਂ ਭੈਣਾਂ ਸਭ ਦੀਆਂ, ਮੈਂ ਇੱਕ ਦੋ ਇਹੋ ਜਿਹੀਆਂ ਬਜ਼ੁਰਗ ਔਰਤਾਂ ਦਾ ਤੁਹਾਨੂੰ ਹਵਾਲਾ ਦੇ ਸਕਦਾ ਜਿਨ੍ਹਾਂ ਦੇ ਗੋਡੇ ਜਵਾਬ ਦੇ ਚੁੱਕੇ ਆ ਅਤੇ ਉਹ ਵੀਲ ਚੇਅਰ ਦੇ ਉੱਤੇ ਉਹਨੇ ਮੈਨੂੰ ਬੁੱਕਲ 'ਚ ਆਪਦੇ ਸਿਰ ਘੁੱਟ ਕੇ ਇਹੀ ਗੱਲ ਕਹਿਣੀ, ਪੁੱਤ ਹੌਸਲਾ ਨਾ ਛੱਡੀ, ਉਹ ਆਊਗਾ। ਇਹੋ ਜਿਹੀਆਂ ਪਵਿੱਤਰ ਰੂਹਾਂ ਦੇ ਜਿਹੜੇ ਬਚਨ ਹੋਏ ਸੀ, ਉਹ ਅਕਾਲ ਪੁਰਖ ਨੇ ਆਪਣੇ ਦਰ 'ਤੇ ਕਬੂਲ ਕੀਤੇ।
ਜੀ।
ਤਾਂ ਆਪਣੇ ਕੋਲੇ ਫਿਰ ਤੋਂ ਦੁਬਾਰਾ ਇੱਕ ਜ਼ਿੰਦਗੀ ਨੂੰ, ਬਚੇ ਹੋਏ ਬੁਢਾਪੇ ਨੂੰ ਜਿਉਣ ਦੀ ਇੱਕ ਆਸ ਦੀ ਕਿਰਨ ਦਿਖਾਈ ਦਿੱਤੀ।
ਜੀ।
ਪਰੰਤੂ ਜਿੱਥੇ ਸਮੁੱਚੇ ਭਾਈਚਾਰੇ ਨੇ ਇਸ ਗੱਲ ਦੀ ਖੁਸ਼ੀ ਦਾ ਇਜ਼ਹਾਰ ਕੀਤਾ, ਆਪੋ ਆਪਣੇ ਢੰਗ ਨਾਲ ਆਪਣੀ ਖੁਸ਼ੀ ਨੂੰ ਜ਼ਾਹਰ ਕੀਤਾ, ਕਿਸੇ ਨੱਚ ਕੇ, ਟੱਪ ਕੇ, ਗਾ ਕੇ, ਜਿੱਦਾਂ ਵੀ ਕਿਸੇ ਤੋਂ ਹੋਇਆ ਹੈ ਨਾ। ਪਰੰਤੂ ਮੈਨੂੰ ਉਸ ਗੱਲ ਦਾ ਹਾਲੇ ਵੀ ਅਫਸੋਸ ਹੈ ਕਿਉਂਕਿ ਮੈਂ ਹੋਸਪਿਟਲ ਦੇ ਵਿੱਚ ਜੇਰੇ ਇਲਾਜ ਹਾਂ ਹਾਲੇ, ਅਤੇ ਮੈਂ ਉਹਨਾਂ 'ਚ ਕਿਸੇ ਕੋਲੇ ਵੀ ਸ਼ਰੀਕ ਨਹੀਂ ਹੋਇਆ, ਪਰ ਲੋਕਾਂ ਨੇ ਆਪਣੇ ਤੌਰ 'ਤੇ ਉਸਨੂੰ ਖੂਬ ਆਨੰਦ ਮਾਣਿਆ।
ਜੀ
ਫਿਰ ਅਗਲੀ ਗੱਲ ਤਾਂ ਇਹ ਵੀ ਆਪਣੀ ਪਰੇਸ਼ਾਨੀ ਕਿਸ ਗੱਲ ਦੀ ਹੈ।
ਜੀ।
ਪਰੰਤੂ ਮੈਂ ਸਰਕਾਰ ਦੇ ਵਤੀਰੇ ਤੋਂ ਬਹੁਤ ਜ਼ਿਆਦਾ ਨਾਰਾਜ਼ ਹਾਂ। ਇਹਨਾਂ ਨੇ ਮੈਨੂੰ ਆਪਣਾ ਪ੍ਰੋਸੈਸ ਪੂਰਾ ਵੀ ਨਹੀਂ ਕਰਨ ਦਿੱਤਾ ਅਤੇ ਮੇਰੇ ਖਿਲਾਫ ਚਿੱਠੀਆਂ ਕੱਢਤੀਆਂ। ਮੇਰੇ ਬੱਚੇ ਦੀ ਲੀਗਲ ਇਲੀਗਲ ਕੰਡੀਸ਼ਨ ਜਾਣਨ ਦੀ ਕੋਸ਼ਿਸ਼ ਕੀਤੀ, ਜੋ ਮਾਸੂਮ ਹਾਲੇ ਅੱਖ ਭਰ ਕੇ ਸਮਾਜ ਨੂੰ ਦੇਖ ਵੀ ਨਹੀਂ ਸਕਿਆ, ਉਹ ਕਾਨੂੰਨੀ ਹੈ ਜਾਂ ਗੈਰ ਕਾਨੂੰਨੀ ਨੂੰ ਫੋਲਣਾ ਸ਼ੁਰੂ ਕੀਤਾ।
ਜੀ।
ਜਦ ਕਿ ਮੈਂ ਕਦੇ ਵੀ ਕੋਈ ਇੱਕ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਐਕਸਮੈਨ ਹਾਂ, ਮੈਂ ਕਦੇ ਵੀ ਕਾਨੂੰਨ ਦੇ ਦਾਇਰੇ ਤੋਂ ਬਾਹਰ ਕਦੇ ਨਹੀਂ ਗਿਆ। ਅਸੀਂ ਜਦੋਂ ਤੋਂ ਹੀ ਕਰਵਾ ਕੇ ਆਏ, ਨਾਲ ਦੀ ਨਾਲ ਮੈਂ ਸਾਡੇ ਸਿਵਲ ਹੋਸਪਿਟਲ ਦੀ ਜਿਹੜੀ ਬ੍ਰਾਂਚ ਹੈ ਉੱਥੇ ਸੰਪਰਕ ਕੀਤਾ, ਉੱਥੇ ਮੇਰਾ ਨਾਮ ਪਤਾ ਸਾਰਾ ਕੁਝ ਦਰਜ ਹੈ। ਅਸੀਂ ਉਹਨੂੰ ਆ ਕੇ ਦੱਸਿਆ ਵੀ ਇਹ ਇੰਨੇ ਟਾਈਮ ਦੀ ਪ੍ਰੈਗਨੈਂਟ ਹੈ, ਅਸੀਂ ਫਲਾਨੀ ਜਗ੍ਹਾ ਤੋਂ ਟਰੀਟਮੈਂਟ ਲਿਆ, ਸਾਰੀ ਗੱਲ। ਇਹ ਜੀ ਇੰਨੀ ਪੁੱਛ ਗਿੱਛ ਜਿਹੜੀ ਧਾੜ ਮੇਰੇ ਅੱਜ ਪਿੱਛੇ ਭੇਜੀ, ਐਡਮਿਟ ਦੇ ਕੋਲੇ ਮੇਰੇ ਹੋਸਪਿਟਲ ਦੇ ਵਿੱਚ ਭੇਜੀ। ਇਹਨਾਂ ਨੂੰ ਚਾਹੀਦਾ ਸੀ ਵੀ ਜਿੱਥੋਂ ਦਾ ਮੈਂ ਰਹਿਣ ਵਾਲਾ, ਮੈਂ ਮਾਨਸਾ ਦਾ ਵਸਨੀਕ ਹਾਂ, ਮੈਂ ਸਿਵਲ ਹੋਸਪਿਟਲ ਮਾਨਸਾ ਦੇ ਅੰਡਰ ਆਉਣਾ, ਤੁਸੀਂ ਉੱਥੋਂ ਦੇ ਸਟਾਫ ਨੂੰ, ਉੱਥੋਂ ਦੇ CMO ਸਾਹਿਬ ਨੂੰ ਕਨਫਰਮ ਤਾਂ ਕਰੋ ਵੀ ਦੱਸੋ ਕੇਸ ਦੀ ਕੰਡੀਸ਼ਨ ਕੀ ਹੈ।
ਜੀ, ਜੀ।
ਹਰ ਪਹਿਲੇ ਸਟੈਪ ਤੋਂ ਲੈ ਕੇ ਅਖੀਰ ਤੱਕ ਮੇਰੇ ਉੱਥੇ ਜੇ ਤੁਹਾਨੂੰ ਨਾ ਪੂਰੇ ਲਏ, ਉਸ ਤੋਂ ਬਾਅਦ ਮੇਰੇ ਤੇ FIR ਕੱਟਿਓ।
ਹੂੰ
ਕੱਲੀਆਂ ਕਾਰਵਾਈਆਂ ਜਾਂ ਐਵੇਂ ਡਰਾਈ ਜਾਣਾ, ਐਵੇਂ ਹਸਪੀਟਲ ਨੂੰ ਪਰੇਸ਼ਾਨ ਕਰੀ ਜਾਣਾ, ਇਹਨਾਂ ਗੱਲਾਂ ਦਾ ਕੋਈ ਦਮ ਹੈ ਇਸ ਗੱਲ ਦੇ ਵਿੱਚ? ਮੈਂ ਕਹਿੰਦਾ ਮੈਂ ਜਿੱਥੇ ਵੀ ਗਲਤ ਪਾਇਆ ਗਿਆ, ਮੈਨੂੰ ਬਿਲਕੁਲ ਵੀ ਮਾਫ ਨਾ ਕੀਤਾ ਜਾਵੇ।
ਹੂੰ
ਮੈਂ ਉਸ ਚੀਜ਼ ਦਾ ਸਾਹਮਣਾ ਕਰੂੰ ਔਰ ਡਟ ਕੇ ਦਲੇਰੀ ਨਾਲ, ਇਮਾਨਦਾਰੀ ਨਾਲ ਕਰੂੰ ਉਸ ਗੱਲ ਦਾ ਸਾਹਮਣਾ। ਤਾਂ ਇਹ ਥੋੜ੍ਹੀ ਹੈ ਵੀ ਤੁਸੀਂ ਕਿਸੇ ਦੀ ਖਿੱਲੀ ਉਡਾਈ ਜਾਂਦੇ ਹੋ ਜਾਂ ਤੁਸੀਂ ਸਾਡਾ ਤਾਂ ਪਹਿਲਾਂ ਹੀ ਮੈਨੂੰ ਤਾਂ ਬਹੁਤ 20 ਦਿਨ ਹੋ ਗਏ ਟਰੋਲ ਕੀ ਜਾਂਦੇ, ਮੈਂ ਚੁੱਪ ਕਰ ਗਿਆ, ਮੈਂ ਕਿਸੇ ਦਾ ਕੋਈ ਰਿਪਲਾਈ ਨਹੀਂ ਕੀਤਾ। ਸਗੋਂ ਮੈਂ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਸਾਰਿਆਂ ਨੂੰ ਬੇਨਤੀ ਕੀਤੀ, ਵੀਰ ਬਣ ਕੇ ਰਿਪਲਾਈ ਨਾ ਕਰੋ ਯਾਰ, ਕਿਉਂ ਤੁਸੀਂ ਮੰਨ ਚਲੋ ਜੇ ਕਿਸੇ ਚੈਨਲ ਨੇ ਕੋਈ ਬੁੰਗੀ ਟੇਢੀ ਖਬਰ ਦੇ ਵੀ ਦਿੱਤੀ, ਕਰੀ ਜਾਣ ਦਿਓ, ਆਪਾਂ ਨੂੰ ਕੀ ਫਰਕ ਪੈਂਦਾ, ਪਰ ਤੁਸੀਂ ਬੋਲੋ ਨਾ। ਮੈਂ ਸਾਰਿਆਂ ਨੂੰ ਚੁੱਪ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਮੇਰੀ ਉਸ ਚੁੱਪ ਦਾ ਦੇਖੋ ਅੱਜ ਤੱਕ ਇੰਨਾ ਮੈਂ ਅੱਜ ਮੈਨੂੰ 15-16 ਦਿਨ ਹੋ ਗਏ ਐਡਮਿਟ ਹੋਏ ਨੂੰ, ਤਾਂ 14/3 ਨੂੰ ਚਿੱਠੀ ਰਿਲੀਜ਼ ਵੀ ਕਰਤੀ।
ਜੀ। ਹੂੰ
ਕੋਈ ਬੰਦਾ ਖੜਾ ਕਰਕੇ ਕੰਪਲੇਂਟ ਕਰਾਈ ਜਾਓ, ਕਰੀ ਜਾਓ, ਮੈਨੂੰ ਕੁਛ ਦੱਸੋ ਤਾਂ ਸਹੀ, ਮੈਨੂੰ ਚਿੱਠੀ ਤਾਂ ਪੜ੍ਹਾਓ। ਚਲੋ ਠੀਕ ਹੈ, ਮੇਰੇ ਆਪਣੇ ਸੋਰਸ 'ਤੇ ਮੈਂ ਲੈ ਲਈ ਕਿਤੋਂ, ਪਰੰਤੂ ਇਹਨਾਂ ਨੇ ਤਾਂ ਮੈਨੂੰ ਨਾ ਇਹ ਦੱਸਿਆ ਵੀ ਕੀ ਹੈ ਕੀ ਹੈ, ਤੁਸੀਂ ਅਲਟਰਾਸਾਊਂਡ ਕੀਹਤੋਂ ਕਰਾਇਆ, ਤੁਸੀਂ ਉਹ ਕੀਹਤੋਂ ਕਰਾਇਆ।
ਜੀ।
ਕਮਾਲ ਹੋ ਗਈ ਤੁਸੀਂ ਇਸ ਗੱਲ ਤੋਂ, ਪਰਸਨਲ ਜ਼ਿੰਦਗੀ 'ਚ ਤੁਸੀਂ ਕਰੀ ਜਾਂਦੇ ਹੋ। ਜਿਹੜੀ ਮੈਂ 58 ਸਾਲ ਦਾ ਹੋ ਗਿਆ, ਮੈਂ ਕੋਈ ਨਿਆਣਾ ਬੱਚਾ ਤਾਂ ਹੈ ਨਹੀਂ ਵੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ, ਮੈਨੂੰ ਤੁਹਾਡੀ ਗਾਈਡਲਾਈਨ ਦਾ ਪਤਾ ਹੈ।
ਜੀ।
ਹਰੇਕ IVF centre ਦੇ ਅੱਗੇ ਹਰੇਕ ਦੇ ਟੇਬਲ 'ਤੇ ਬੁੱਕ ਪਈ ਹੈ, ਉਹ 'ਤੇ ਆਰਟੀਕਲ 21 ਕੀ ਹੈ, 22 ਕੀ, ਸਭ ਦੇ ਤਾਂ ਸਾਰੀ ਚੀਜ਼ ਡਿਟੇਲ ਨਾਲ ਦੱਸੀ ਹੋਈ, ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ।
ਜੀ। ਹੂੰ
ਮੈਂ ਕੋਈ ਮੰਦਬੁੱਧੀ ਹਾਂ ਵੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ? ਮੈਂ ਜੋ ਕੁਛ ਕੀਤਾ ਸੋਚ ਸਮਝ ਕੇ ਕੀਤਾ, ਸਾਰੀ ਗੱਲ ਦਾ ਮੈਨੂੰ ਇਲਮ ਹੈ। ਅਤੇ ਤੁਸੀਂ ਐਵੇਂ ਧਾੜ ਉਸ ਦੀ ਚੱਕੀ ਫਿਰਦੇ ਹੋ।
ਅੱਜ ਪ੍ਰਸ਼ਾਸਨਿਕ ਅਧਿਕਾਰੀ ਆਏ ਹਸਪੀਟਲ 'ਚ?
ਹਾਂਜੀ, ਤਿੰਨਾਂ ਡਾਕਟਰ ਆ ਕੇ ਸਵੇਰੇ ਆ ਕੇ ਤੁਸੀਂ ਆਹ ਦੱਸੋ ਦੱਸ, ਮੈਂ ਇਹਨੂੰ ਸਾਫ਼ ਮਨਾ ਕਰਤਾ, ਮੈਂ ਤੁਹਾਨੂੰ ਕੋਆਪਰੇਟ ਨਹੀਂ ਕਰਨਾ।
ਹੂੰ ਹੂੰ
ਤੁਸੀਂ ਤੁਹਾਨੂੰ ਮੇਰੇ 'ਤੇ ਸ਼ੱਕ ਹੈ, ਮੈਂ ਤਾਂ ਤੁਹਾਨੂੰ ਕਹਿੰਦਾ ਵੀ ਮੈਂ ਸਾਰਾ ਲੀਗਲ ਡਾਕੂਮੈਂਟ ਅਪਣਾਏ ਨੇ, ਮੇਰਾ ਤੁਹਾਡੀ ਕੰਟਰੀ ਦੇ ਕਾਨੂੰਨ ਦਾ ਕੋਈ ਮਤਲਬ ਨਹੀਂ, ਕਿਉਂਕਿ ਮੈਂ ਇੱਥੋਂ ਟਰੀਟਮੈਂਟ ਲਿਆ ਹੀ ਨਹੀਂ ਹੈ।
ਹੂੰ ਹੂੰ
ਤੁਸੀਂ ਕਿਉਂ ਹੁਣ ਧੱਕੇ ਨਾਲ ਕਿਸੇ ਤੋਂ ਹਾਂ ਕਹਾਈ ਜਾਂਦੇ ਵੀ ਮੈਂ ਕਿਹੜੇ ਹਸਪਤਾਲ ਦਾ ਨਾਂ ਲੈਣਾ? ਡਾਕਟਰ ਸ਼ਰੀਫ ਵਿਚਾਰੇ ਆਪਦਾ ਕਾਰੋਬਾਰ ਚਲਾਉਂਦੇ ਇਹਨਾਂ ਨੇ। ਜਦੋਂ ਮੈਂ ਤਾਂ ਇਹਨਾਂ ਨੂੰ ਸਿਰਫ ਜਣੇਪੇ ਨੂੰ ਸੰਭਾਲਣ ਵਾਸਤੇ ਕਿਹਾ ਹੈ,
ਹੂੰ
ਫਿਰ ਇਹਨਾਂ ਦਾ ਤਾਂ ਵਿਚਾਰਿਆਂ ਦਾ ਕੋਈ ਰੋਲ ਹੀ ਨਹੀਂ ਇਸ ਗੱਲ ਦੇ ਵਿੱਚ।
ਜਿਹੜੀ ਚਿੱਠੀ ਆ ਉਹ
ਤੁਸੀਂ ਮੈਨੂੰ ਹਾਂ ਮੇਰੇ 'ਤੇ ਕਾਰਵਾਈ ਕਰੋ ਸਿੱਧੀ, ਜੇ ਤੁਸੀਂ ਹਿੰਮਤ ਕਰਦੇ ਹੋ। ਪਤਾ ਨਹੀਂ CM ਸਾਹਿਬ ਨੂੰ ਇਹਨਾਂ ਨੂੰ ਸਲਾਹ ਕਿਹੜਾ ਦਿੰਦਾ ਵੀ ਇਹ ਵੋਟਾਂ ਤੋਂ ਪਹਿਲਾਂ ਕੋਈ ਨਾ ਕੋਈ ਇਸ਼ਾ ਕਰਕੇ ਕਿਸੇ ਦੀ CD release ਕਰਕੇ ਕਿਸੇ ਦਾ ਜਲੂਸ ਜਿਹਾ ਕੱਢਣ, ਜਿਹਨੂੰ ਬੜਾ ਆਨੰਦ ਆਉਂਦਾ ਇਸ ਗੱਲ ਦੇ ਵਿੱਚ। ਮੈਂ ਕਹਿੰਦਾ ਕੋਈ ਤੁਸੀਂ ਕਾਰਵਾਈ ਜੀ ਸਦਕੇ ਕਰੋ ਜਿਹੜੀ ਕਰਨੀ ਹੈ, ਪਰ ਭੱਜਿਓ ਨਾ।
ਜਿਵੇਂ ਬਾਪੂ ਜੀ ਅੱਜ 20 ਤਰੀਕ ਆ, ਕੱਲ੍ਹ ਜਾਣੀ ਕਿ 19 ਨੂੰ ਹਸਪਤਾਲ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਆ ਤੇ ਉਹ ਤੁਹਾਡੇ ਨਾਲ ਵੀ ਰਾਬਤਾ ਕਰਦੇ ਆ ਤੇ ਡਾਕਟਰ ਸਾਹਿਬ ਨਾਲ ਵੀ ਕਰਦੇ ਆ?
ਬਿਲਕੁਲ। ਮੈਂ ਉਹਨਾਂ ਦੀ ਦੇਖੋ ਪਹਿਲਾਂ ਮੈਨੂੰ ਇਹ ਲੱਗਿਆ ਵੀ ਇਹ ਮੇਥੋਂ ਚਲੋ ਜਿੱਦਾਂ ਕੋਈ ਬੱਚੇ ਦਾ ਨਾਮ ਪੁੱਛਣਗੇ, ਬੱਚੇ ਦੀ ਡੇਟ ਆਫ ਬਰਥ ਪੁੱਛਣਗੇ, ਪਿਓ ਦਾਦੇ ਦਾ ਨਾਮ ਪੁੱਛਣਗੇ, ਸ਼ਾਇਦ ਉਹ ਫਾਰਮੈਲਟੀਆਂ ਹੋਣਗੀਆਂ ਵੀ ਸਰਕਾਰੀ ਹਸਪਤਾਲ ਵਿੱਚ ਜਾਊਗਾ।
ਜੀ। ਹੂੰ
ਉਹ ਤਾਂ ਮੇਰੇ ਤੋਂ 2-3 ਮਹੀਨੇ ਦਾ ਬੈਕ ਦਾ ਤੁਸੀਂ ਕਿਹਦੇ ਕੋਲੇ ਗਏ, ਤੁਹਾਨੂੰ ਰੈਫਰ ਕਿਹਨੇ ਕੀਤਾ, ਤੁਹਾਨੂੰ ਉਹ ਕਿਹਨੇ ਕੀਤਾ, ਇਹ ਗੱਲਾਂ ਕਰਨ ਵਾਲੀਆਂ ਗੱਲ।
ਨਹੀਂ, ਤੁਹਾਨੂੰ ਇਹ ਵੀ ਕਿਹਾ ਵੀ ਹੂੰ
ਤੁਸੀਂ CMO Mansa ਨੂੰ ਕਿਉਂ ਨਹੀਂ ਪੁੱਛਦੇ? ਤੁਸੀਂ ਸਿੱਧਾ ਬਠਿੰਡੇ ਤੋਂ ਇੱਥੇ ਕਾਰਵਾਈ ਕਰਨ ਪਹੁੰਚ ਗਏ।
ਜੀ
ਜਿੱਥੋਂ ਦਾ ਮੇਰਾ ਬਖੂਆ ਹੈ ਜਿਹੜਾ, ਜਿੱਥੇ ਮੈਂ ਰਹਿੰਦਾ, ਉੱਥੇ ਸਿਵਲ ਹਸਪੀਟਲ ਆ, CM ਉਹ ਉੱਥੋਂ ਦੇ ਅਫਸਰਸ਼ਾਹੀ ਹੈਗੀ ਆ ਸਾਰੀ, ਤੁਸੀਂ ਉਹਨਾਂ ਤੋਂ ਰਿਪੋਰਟ ਲਓ, ਉਹ ਮੇਰੇ ਬਾਰੇ ਦੇਣਗੇ।
ਜੀ ਹਾਂ।
ਜੇ ਗਲਤ ਹੋਈ ਤਾਂ ਗਲਤ ਦਾ ਸਾਹਮਣਾ ਕਰ ਲੂੰ, ਠੀਕ ਹੋਈ ਤਾਂ ਠੀਕ ਦਾ ਕਰ ਲੂੰ।
ਨਹੀਂ, ਤੁਹਾਨੂੰ ਅਧਿਕਾਰੀਆਂ ਨੇ ਇਹ ਦੱਸਿਆ ਵੀ ਉਹ ਕਿੱਥੋਂ ਆਏ ਨੇ ਜਾਂ ਤੁਹਾਡੇ ਤੇ ਕੋਈ ਕਾਰਵਾਈ ਕਰਨੀ ਹੈ, ਇਦਾਂ ਦੀ ਕੋਈ ਗੱਲ ਕਹੀ ਉਹਨਾਂ ਨੇ?
ਇਹਨਾਂ ਨੂੰ ਜੀ ਇੱਕ ਘਬਰਾਹਟ ਹੈ ਵੀ ਇਹ ਕੀ ਹੋ ਗਿਆ, ਸਿੱਧੂ ਨੂੰ ਅਸੀਂ ਮਾਰਿਆ ਸੀ, ਇੱਕ ਬੜਾ ਵੱਡਾ ਹਊਆ ਖਤਮ ਕੀਤਾ ਸੀ, ਹਊਆ ਫੇਰ ਪੈਦਾ ਹੋ ਗਿਆ। ਇਹ ਮਾਸੂਮ ਤੋਂ ਡਰੀ ਜਾਂਦੇ ਆ। ਮੇਰਾ ਪੁੱਤ ਕੋਈ ਹੁਣ ਮੈਨੂੰ ਤਾਂ ਇਹ ਨਹੀਂ ਪਤਾ ਉਹ 'ਤੇ ਕੋਈ ਟੈਗ ਵੀ ਨਾ ਲਾ ਦੇਣੇ, ਕੁਛ ਨਹੀਂ ਪਤਾ ਇਸ ਸਮਾਜ ਦਾ। ਇਹ ਕੋਈ ਗੱਲਾਂ ਕਰਨ ਵਾਲੀਆਂ ਨੇ ਜਿਹੜੀਆਂ ਕਰਦੀ, ਮੈਨੂੰ ਤਾਂ ਕਰਦੇ ਨੂੰ ਸ਼ਰਮ ਆਉਂਦੀ ਹੈ ਯਾਰ ਇਸ ਗੱਲ ਦੀ। ਇਹ ਮੇਰਾ ਬਿਲਕੁਲ ਪਰਸਨਲ ਮੈਟਰ ਸੀ ਇਹ ਕਿ ਮੇਰਾ ਬੇਟਾ ਕੋਈ ਸਰਕਾਰ ਦੇ CM ਸਾਹਿਬ ਦੀ ਕੁਰਸੀ ਖੋਲੂਗਾ ਜਾ ਕੇ? ਮੇਰਾ ਬੱਚਾ ਮੇਰੇ ਘਰੇ ਜੰਮਿਆ, ਉਹਨੇ ਮੇਰੀ ਵਿਰਾਸਤ ਸਾਂਭਣੀ ਹੈ, ਮੈਂ ਉਹਨੂੰ ਪੜ੍ਹਾਉਣਾ ਲਿਖਾਉਣਾ, ਮੈਂ ਸਰਕਾਰ ਤੋਂ ਗਰੰਟੀ ਮੰਗਦਾ ਵੀ ਮੇਰੇ ਨੂੰ ਕਿਤਾਬਾਂ ਲੈ ਕੇ ਜਾਓ। ਯਾਰ ਕੋਈ ਗੱਲ ਕਰਨ ਵਾਲੀ ਕਰੋ। ਮੈਂ ਤੁਹਾਡਾ ਰਾਸ਼ਨ ਵਾਲਾ ਝੋਲਾ ਨਹੀਂ ਫੜਦਾ, ਸਾਡੇ ਹੱਥ ਦਿੱਤੇ ਪਰਮਾਤਮਾ ਨੇ, ਇੱਜ਼ਤ ਨਾਲ ਕਮਾਈਏ ਤੇ ਇੱਜ਼ਤ ਨਾਲ ਕਮਾਊਂਗਾ ਅਖੀਰ ਤੱਕ।
ਤੁਹਾਨੂੰ ਕੁਝ ਡਿਟੇਲ ਦੱਸੀ ਉਹਨਾਂ ਨੇ?
ਡਿਟੇਲ ਕੀ, ਉਹ ਤਾਂ ਮੇਰੇ ਜਿੰਨਾ ਮੇਰਾ ਇੱਥੇ ਟਰੀਟਮੈਂਟ ਚੱਲਿਆ, ਜਿੰਨੀ ਕੋਈ ਡਾਕਟਰ ਨੂੰ ਜਦੋਂ ਮੈਂ ਕੋਈ ਸਾਨੂੰ ਛੋਟੀ ਮੋਟੀ ਪ੍ਰੋਬਲਮ ਆਉਂਦੀ ਸੀ, ਉਹਨੂੰ ਦੱਸਦੇ ਸੀਗੇ, ਕੋਈ ਪੇਨ ਹੁੰਦਾ ਸੀ ਜਾਂ ਕੁਛ ਹੁੰਦਾ ਸੀ, ਹੈ ਨਾ। ਉਹ ਜਿੰਨਾ ਜਿਹੋ ਜਿਹੇ ਕੋਈ ਡਾਕਟਰ ਨੇ, ਹੁਣ ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਕਿਹੜਾ ਟੈਸਟ ਕੀ ਕਰਦੇ, ਜੋ ਡਾਕਟਰ ਨੇ ਐਡਵਾਈਜ਼ ਕੀਤਾ ਉਹ ਉਹਦੀ ਸਾਰੀ ਫਾਈਲ ਪ੍ਰੋਪਰ ਬਣੀ ਹੋਈ ਸੀ, ਉਹ ਚੱਕ ਕੇ ਲੈ ਗਏ ਇੱਥੋਂ।
ਅੱਛਾ, ਉਹ ਲੈ ਗਏ ਸਾਰਾ।
ਹਾਂਜੀ, ਸਾਰਾ ਰਿਕਾਰਡ ਲੈ ਗਏ ਸਾਰਾ।
ਉਹ ਜਿਹੜੇ ਅਧਿਕਾਰੀ ਆਏ ਸੀ ਲੋਕਲ ਨਹੀਂ ਸੀ? ਕਿੱਥੋਂ ਆਏ ਸੀ?
ਹਾਂਜੀ ਹਾਂਜੀ ਹਾਂਜੀ, ਉਹ ਵੀ ਮੇਰਾ ਥੋੜ੍ਹਾ ਜਿਹਾ BP ਅਪ ਹੋ ਜਾਂਦਾ ਜਦੋਂ ਕੋਈ ਮੈਨੂੰ ਨਜਾਇਜ਼ ਜਾਂ ਕਿਸੇ ਗੱਲ 'ਚ ਪਰੇਸ਼ਾਨ ਕਰਦਾ, ਫਿਰ ਮੈਨੂੰ ਥੋੜ੍ਹਾ ਜਿਹਾ ਕੰਟਰੋਲ ਨਹੀਂ ਰਹਿੰਦਾ।
ਕਿੱਥੋਂ ਆਏ ਸੀ ਉਹ ਦੱਸਿਆ? ਹਾਂ ਜੀ।
ਮੈਂ ਫਿਰ ਵੀ ਮੈਂ ਸ਼ਬਦਾਂ 'ਤੇ ਮੇਰਾ ਕੋਸ਼ਿਸ਼ ਹੁੰਦੀ ਮੈਂ ਉਹ 'ਤੇ ਕੰਟਰੋਲ ਰੱਖਾਂ ਇਸ ਗੱਲ 'ਤੇ। ਮੈਂ ਉਹਨੂੰ ਕਹਿੰਦਾ ਵੀ ਦੇਖੋ, ਤੁਸੀਂ ਜਿਹੜੇ ਸਵਾਲ ਤੁਸੀਂ ਮੈਨੂੰ ਪੁੱਛ ਰਹੇ ਹੋ, ਮੈਂ ਇਹਨਾਂ ਦਾ ਜਵਾਬ ਦੇਣਾ ਨਹੀਂ ਪਸੰਦ ਕਰਦਾ। ਤੁਸੀਂ ਮੇਰੇ ਡਿਸਟ੍ਰਿਕਟ ਤੋਂ, ਮੇਰੇ ਜਿਹੜੇ ਹੋਮ ਹੋਸਪਿਟਲ ਤੋਂ ਜਿਨ੍ਹਾਂ ਨੂੰ ਮੈਂ ਬਿਲੋਂਗ ਕਰਦਾ, ਉੱਥੋਂ ਰਿਪੋਰਟ ਲਓ ਅਤੇ ਆਪਣੀ ਕਾਰਵਾਈ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦੇ ਵਿੱਚ। ਜੇ ਕਿਤੇ ਕਿਤੇ ਮੈਂ ਗਲਤ ਹਾਂ ਤਾਂ ਮੇਰੇ 'ਤੇ FIR ਕੱਟੋ ਅਤੇ ਕੰਮ ਨਿਬੇੜੋ।
ਬਾਪੂ ਜੀ, ਉਹ ਤੁਹਾਨੂੰ ਡਿਟੇਲ ਦੱਸ ਕੇ ਗਏ ਆ? ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ?
ਜੀ ਗੱਲ ਤਾਂ ਵੀ ਮੈਂ ਯਾਰ ਇਸ ਮੁਲਕ ਦਾ ਨਾਗਰਿਕ ਹਾਂ, ਕਿ ਜੇ ਮੈਂ ਕਿਤੇ ਗਲਤ ਹਾਂ ਵੀ ਤੁਹਾਡੇ ਖਿਲਾਫ ਜੀ ਫਲਾਨੇ ਬੰਦੇ ਨੇ ਕੀਤੀ ਆ ਰਿਪੋਰਟ, ਆਹ ਖਰੜ ਹੈ, ਤੁਸੀਂ IVF ਦੇ ਆਹ ਆਰਟੀਕਲ 21 ਦੀ ਆਹ ਉਲੰਘਣਾ ਕੀਤੀ ਹੈ, ਤੁਸੀਂ ਇਹਦਾ ਜਵਾਬ ਦਿਓ, ਮੈਂ ਤਾਂ ਜਵਾਬ ਮੰਗੋ ਮੈਂ ਦੇਵਾਂ।
ਜੀ ਜੀ। ਹੂੰ ਹਾਂ ਹੂੰ ਜੀ।
ਤੁਸੀਂ ਮੈਨੂੰ ਪੁੱਛੀ ਹੀ ਜਾਂਦੇ ਹੋ ਡਾਕੇ ਨਾ। ਮੈਂ ਕਿਹਾ ਮੈਨੂੰ ਗੱਲ ਤਾਂ ਦੁੱਖ ਇਹ ਗੱਲ ਕੁਛ ਨਹੀਂ।
ਹੂੰ
ਮੈਂ ਕਿਹਾ ਗੱਲ ਜਿਹੜੀ ਸੀਗੀ, ਮੈਨੂੰ ਐਡਾ ਭੋਲਾ ਨਾ ਮੰਨੋ, ਮੈਂ ਭੋਲਾ ਨਹੀਂ ਆ, ਤੁਹਾਡੇ ਜਿੰਨਾ ਦਿਮਾਗ ਹੈਗਾ ਮੇਰੇ ਕੋਲੇ, ਪਰ ਤੁਸੀਂ ਦੱਸੋ ਗੱਲ ਕੀ ਹੈ। ਉਹਨਾਂ ਨੇ ਮੈਨੂੰ ਆਪਣੀਆਂ ਫਾਈਲਾਂ ਲਈ ਬੈਠੇ, ਮੈਨੂੰ ਕੁਛ ਨਹੀਂ ਦੱਸਣਾ, ਮੇਥੋਂ ਮੈਂ ਪੁੱਛ ਰਹੇ ਨੇ।
ਹਾਂ।
ਮੈਂ ਕਿਹਾ ਮੈਂ ਵੀ ਨਹੀਂ ਦੱਸਣਾ ਕੁਛ।
ਕੋਈ ਤੁਹਾਨੂੰ ਲੈਟਰ ਵਗੈਰਾ ਕੁਛ ਨਹੀਂ ਦਿਖਾਇਆ?
ਉਹ ਜੀ ਇੱਥੋਂ ਲੈ ਗਏ ਸਾਰਾ ਕੁਛ।
ਹੂੰ
ਉਹਨਾਂ ਦੇ ਵਤੀਰੇ ਤੋਂ ਮੈਨੂੰ ਇਹ ਗੱਲ ਲੱਗ ਰਿਹਾ, ਜੇ ਉਹ ਇੱਦਾਂ ਪ੍ਰੈਸ਼ਰ ਬਣਾਏ ਗਏ ਤਾਂ ਮੈਨੂੰ ਹੋ ਸਕਦਾ ਕੱਲ੍ਹ ਨੂੰ ਹਸਪਤਾਲ 'ਚੋਂ ਡਿਸਚਾਰਜ ਹੋਣਾ ਪਵੇ, ਮੈਂ ਆਪਣਾ ਟਰੀਟਮੈਂਟ ਕਿਤੇ ਹੋਰ ਬਹਿ ਕੇ ਕਰ ਲੂੰਗਾ ਬਿਨਾਂ ਦੱਸੇ ਇਹਨਾਂ ਤੋਂ।
ਹੂੰ ਹੂੰ
ਜਾਣਾ ਹੀ ਪਊ ਮੈਨੂੰ, ਮੇਰੀ ਵਜ੍ਹਾ ਨਾਲ ਕੋਈ ਸ਼ਰੀਫ ਬੰਦਾ ਡਾਕਟਰ ਹੈਰਾਨ ਹੋਵੇ, ਮੈਥੋਂ ਨਹੀਂ ਝੱਲਿਆ ਜਾਂਦਾ। ਮੈਂ ਤਾਂ ਉਹਨਾਂ ਦੀ ਇੱਜ਼ਤ ਕਰਦਾ, ਪਰਮਾਤਮਾ ਉਹਨਾਂ ਦੀਆਂ ਪਤਾਲ 'ਚ ਜੜ੍ਹਾਂ ਲਾਵੇ ਜਿਨ੍ਹਾਂ ਨੇ ਮੈਨੂੰ ਬੜੀ ਸਪੋਰਟ ਕੀਤੀ ਹੈ, ਮੇਰਾ ਬੜਾ ਵਧੀਆ ਟਰੀਟਮੈਂਟ ਕੀਤਾ ਹੈ। ਮੈਂ ਕਦੇ ਵੀ ਆਹ ਜਿਹੜੇ ਇਹਨਾਂ ਨੂੰ ਸ਼ੱਕ ਹੈ ਨਾ ਵੀ ਇਹ ਹੁਣ ਇਹਨਾਂ ਦੇ ਦਿਮਾਗ ਦੇ ਵਿੱਚ ਮੈਨੂੰ ਕਹਿੰਦੇ ਨਹੀਂ, ਇਹਨੇ ਚੱਲ ਰਿਹਾ ਮੁੰਡਾ ਹੀ ਕਿਵੇਂ ਹੋ ਗਿਆ ਕੁੜੀ, ਯਾਰ ਇਹ ਮੇਰੇ ਹੱਥ 'ਚ ਹੈ ਕੁਦਰਤ।
ਜੀ
ਜੇ ਮੇਰੇ ਧੀ ਹੋਈ ਨਹੀਂ, ਉਹ ਵੀ ਮੇਰਾ ਪੁੱਤ ਹੈ,
ਜੀ
ਧੀ ਨੂੰ ਮੈਂ ਬੈਕ ਕਰ ਦਿੰਦਾ
ਹੂੰ
ਜਾਂ ਮੈਂ ਕੋਈ ਅਵਰਸ਼ਨ ਜਾਂ ਕੁਛ ਕਰਵਾਇਆ।
ਹੂੰ
ਹੁਣ IVF ਕਿੰਨੇ ਪ੍ਰਕਾਰ, ਮਤਲਬ ਇਹ ਕੋਸ਼ਿਸ਼ ਕਰ ਰਹੇ ਵੀ ਕਿਹੜੀ ਗਲਤ ਹੁੰਦੀ ਹੈ ਇਹਨਾਂ ਨੂੰ ਉਹ ਕੀਤੀ ਹੋਈ ਲੈ, ਕਮਾਲ ਕਰੀ ਜਾਂਦੇ ਤੁਸੀਂ ਇਸ ਗੱਲ ਦੀ। ਮੈਂ ਕਹਿੰਦਾ ਮੈਂ ਭਾਰਤ ਦੇ ਸੰਵਿਧਾਨ ਦੇ ਕਾਨੂੰਨ ਦਾ ਹਰ ਆਰਟੀਕਲ ਨੂੰ ਪੂਰਾ ਕਰਦਾ ਹਾਂ। ਜੇ ਤੁਸੀਂ ਮੈਨੂੰ ਉਹੀ ਮੈਥੋਂ ਸਪਸ਼ਟੀਕਰਨ ਲਓਗੇ, ਮੈਂ ਨਹੀਂ ਦਿੰਦਾ। ਪਹਿਲਾਂ ਜੇ ਤੁਸੀਂ ਸ਼ੱਕ ਹੀ ਕੀਤਾ, ਪਹਿਲਾਂ ਮੇਰੇ 'ਤੇ FIR ਕੱਟ ਕੇ ਦੇਖੋ, ਕੱਟੋ ਕਾਰਵਾਈ, ਫੇਰ ਕਰੋ ਇਨਵੈਸਟੀਗੇਸ਼ਨ, ਅਤੇ ਫਿਰ ਮੈਂ ਤੁਹਾਨੂੰ ਜਵਾਬ ਦੇ ਕੇ ਦਿਖਾਊਂਗਾ।
ਜੀ,
ਫਿਰ ਮੈਂ ਵੀ ਤਾਂ ਤੁਹਾਨੂੰ ਖਿੱਚਾਂ ਨਾ ਕਿਸੇ ਪਾਸੇ ਵੀ ਤੁਸੀਂ ਕਿਸੇ ਦੀ ਕਿਵੇਂ, ਫਿਰ ਨੰਬਰ 'ਤੇ ਟਰੀਟਮੈਂਟ ਵੀ ਨਹੀਂ ਪੂਰਾ ਹੋਣ। ਮੈਂ ਕਿਤੇ ਭੱਜ ਜਾਂਦਾ, 5-7 ਦਿਨਾਂ 'ਚ ਮੇਰਾ ਬੱਚਾ ਸਿਹਤਯਾਬ ਹੋ ਜਾਂਦਾ, ਮੈਂ ਖੁਸ਼ੀ ਖੁਸ਼ੀ ਆਪਣੇ ਘਰ ਜਾਂਦਾ।
ਜੀ
ਮੇਰੀ ਵਾਈਫ ਹੈ ਜਿਹੜੀ ਵਿਚਾਰੀ ਨੂੰ 2 ਸਾਲ ਹੋ ਗਏ, ਉਹਨੇ ਆਪਦਾ ਜਵਾਨ ਪੁੱਤ ਖੋਇਆ, ਉਹਦੀ ਮੈਂਟਲੀ ਹਾਲਤ ਕਿੰਨੀ ਮਾੜੀ ਹੈ, ਮੈਂ ਸਮਝ ਸਕਦਾ ਇਸ ਗੱਲ ਨੂੰ।
ਜੀ
ਮੈਂ ਉਸ ਲੇਡੀ ਦੇ ਨਾਲ ਤਕਲੀਫ ਕੱਟੀ ਹੈ 1.5 ਸਾਲ ਦੀ, ਠੀਕ ਹੈ। ਉਹਦੀ ਹਾਲਤ ਵੇਖ ਕੇ ਮੈਂ ਦੂਜੇ ਕਮਰੇ 'ਚ ਜਾ ਕੇ ਰੋਂਦਾ ਵੀ ਇਹ ਕਿੱਡੀ ਵੱਡੀ ਯਾਰ ਇਹਦੀ ਪੋਤਿਆਂ ਵਾਲੀ ਉਮਰ ਸੀ, ਕਿਹੜੇ ਚੱਕਰ 'ਚ ਪੈ ਗਈ ਵਿਚਾਰੀ ਇਹ।
ਜੀ
ਪਰ ਜਦੋਂ ਘਰ ਦੀ ਜੜ ਲਾਉਣੀ ਹੈ ਨਾ, ਉਦੋਂ ਫਿਰ ਉਮਰਾਂ ਨਹੀਂ ਵੇਖੀਆਂ ਜਾਂਦੀਆਂ, ਉਦੋਂ ਤਾਂ ਇਹ ਹੁੰਦਾ ਵੀ ਇਹਨੂੰ ਵੱਸਦਾ ਰੱਖਣਾ। ਇਹ ਪੁੱਤ ਨੇ ਮਹਿਲ ਖੜ੍ਹੇ ਕੀਤੇ ਨੇ, ਇਹ ਰੱਸੀਆਂ ਧਰ ਕੇ ਮਿਣਨ ਨਹੀਂ ਦੇਣੇ, ਇੱਥੇ ਸਾਡਾ ਖੂਨ ਵਸੂਗਾ।
ਜੀ
ਅਤੇ ਸਾਰੇ ਸੰਸਾਰ ਨੇ ਇਸ ਗੱਲ ਦੀ ਖੁਸ਼ੀ ਮਨਾਈ ਹੈ, ਇਹ ਸਭ ਮੈਨੂੰ ਐਪਰੀਸ਼ੀਏਟ ਕੀਤਾ ਹਰ ਇੱਕ ਗੱਲ ਤੋਂ।
ਜੀ
ਪਰੰਤੂ ਯਾਰ ਸਾਡੇ ਪ੍ਰਸ਼ਾਸਨ ਨੂੰ ਕੀ ਫਿਕਰ ਪੈ ਗਿਆ ਮੇਰੇ ਬੱਚੇ ਦਾ? ਪਰ ਮੈਨੂੰ ਰਤਨ ਇਹਨਾਂ ਤੋਂ ਖਦਸ਼ਾ ਇਹ ਹੈ ਕਿਤੇ ਮੈਂ ਜਿੱਥੇ ਪਹਿਲਾਂ ਮੇਰੇ ਸ਼ੁਭਦੀਪ ਨੂੰ ਖੋਹ ਲਿਆ, ਮੈਂ ਕਿਤੇ ਮੇਰੇ ਨੰਨੇ ਸ਼ੁਭਦੀਪ ਨੂੰ ਵੀ ਨਾ ਖੋਹ ਲਾਂ ਕਿਤੇ। ਇਹ ਕੋਈ ਇਹੋ ਜਿਹੀਆਂ, ਮੈਂ ਅੱਜ ਤੱਕ ਕਿਸੇ ਪਾਰਟੀ ਤੋਂ ਕੋਈ ਟਿਕਟ ਨਹੀਂ ਮੰਗੀ, ਮੈਂ ਕਦੇ ਇਲੈਕਸ਼ਨ ਲੜਨ ਦਾ ਕੋਈ ਕਿਸੇ ਨੂੰ ਦਾਅਵਾ ਨਹੀਂ ਕੀਤਾ ਹਾਲ ਤੱਕ। ਵੀ ਮੈਨੂੰ ਪੁੱਛੀ ਜਾਂਦੇ ਤੁਸੀਂ ਪੋਲੀਟੀਕਲ ਕਰੋਗੇ ਕਿਉਂ? ਭਾਈ ਮੇਰਾ ਰਾਈਟ ਹੈ, ਪੋਲੀਟੀਕਲ ਤਾਂ ਮੈਂ ਹੈਗਾ ਹੀ ਹਾਂ, ਮੈਂ ਸਰਪੰਚ ਹਾਂ ਪਿੰਡ ਦਾ। ਅਤੇ ਜੇ ਕੋਈ ਮੇਰਾ ਮਨ ਹੋਇਆ ਕੋਈ, ਤੁਸੀਂ ਜਸਟਿਸ ਮੈਨੂੰ ਦੇਣਾ ਨਹੀਂ। ਪਿਛਲੇ 4 ਮਹੀਨਿਆਂ ਦੇ ਵਿੱਚ ਮੈਂ ਆਪਦੇ ਪਰਿਵਾਰ ਨੂੰ ਸੰਭਾਲਣ 'ਤੇ ਲੱਗਿਆ ਹੋਇਆ, ਉਹਨਾਂ ਦਾ ਪਲ ਪਲ ਮੈਨੂੰ ਉਹਦੇ ਨਾਲ ਰਹਿਣਾ ਪੈਂਦਾ 24 ਘੰਟੇ। ਮੇਰੇ ਕੇਸ ਦਾ ਕੀ ਕੀਤਾ 6 ਮਹੀਨਿਆਂ ਦੇ ਵਿੱਚ? ਪਿੱਛੋਂ ਮੇਰਾ ਕੇਸ ਨੂੰ ਖੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਮੈਨੂੰ ਭੋਰਾ ਵੀ ਸਹਿਯੋਗ ਨਹੀਂ ਮਿਲ ਰਿਹਾ ਮੇਰੀ ਸਿੱਟ ਵੱਲੋਂ। ਉਹਨੂੰ ਕੌਣ ਰੋਕ ਰਿਹਾ ਸਿੱਟ ਨੂੰ? ਸਿੱਟ ਸ਼ੁਰੂ ਦੇ ਵਿੱਚ ਅੱਛਾ ਕੰਮ ਕਰਦੀ ਸੀ, ਆਹ ਕਰਦੇ ਜੋ ਉਹਨੇ ਕਹੂੰ ਮੈਨੂੰ ਉਹਨਾਂ ਦੀ ਅਪਡੇਟ ਮਿਲਦੀ ਸੀ, ਪਰੰਤੂ ਹੁਣ ਤਾਂ ਪਿਛਲੇ 6 ਮਹੀਨੇ ਤੋਂ ਠੱਪ ਹੀ ਹੋ ਗਿਆ ਕੰਮ।
ਜੀ, ਹੁਣ ਕੋਈ ਪੁੱਛ ਨਹੀਂ ਰਿਹਾ
18/9/2023 ਨੂੰ ਮੈਂ ਪਹਿਲੀ ਮੇਲ ਕਰਦਾ ਜ਼ਿਲ੍ਹਾ ਪੁਲਿਸ ਨੂੰ ਵੀ ਕਿਰਪਾ ਕਰਕੇ ਜਿਹੜੀ ਇੰਟਰਵਿਊ ਜੋਗਿੰਦਰ ਪਟਿਆਲਾ ਨੇ ਕੀਤੀ ਹੈ ਉਹ ਤੋਂ ਐਫੀਡੈਵਿਟ ਲਿਆ ਜਾਵੇ, ਤਾਂ ਜੋ ਮੈਂ ਉਸ ਇੰਟਰਵਿਊ ਨੂੰ ਅਦਾਲਤ ਦੇ ਰਿਕਾਰਡ 'ਤੇ ਲੈ ਲਾਂ ਅਤੇ ਮੈਂ ਇਹਨਾਂ ਨੂੰ ਦੋਸ਼ੀ ਸਾਬਤ ਕਰਾਂ, ਕਿਉਂਕਿ ਇਸ ਵਿਅਕਤੀ ਨੇ ਉਸ ਇੰਟਰਵਿਊ 'ਤੇ ਬਹਿ ਕੇ ਕਬੂਲਿਆ ਵੀ ਮੈਂ Sidhu Moosewala ਮਰਵਾਇਆ ਔਰ ਸਲਮਾਨ ਖਾਨ ਨੂੰ ਦਾ ਹਕਾਰ ਵੀ ਮੈਂ ਹੀ ਤੋੜੂੰਗਾ।
ਜੀ ਜੀ।
ਇਹ ਕਹਿੰਦੇ ਜੀ ਉਹਨੂੰ ਅਸੀਂ ਤਲਬ ਨਹੀਂ ਕਰ ਸਕਦੇ। ਪਰ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਤੁਸੀਂ ਗੋਲਡੀ ਬਰਾੜ ਨੇ ਇੰਟਰਵਿਊ ਕੀਤੀ ਰਿਤੇਸ਼ ਲੱਖੀ ਨੇ, ਤੁਸੀਂ ਉਹ ਤੋਂ ਐਫੀਡੇਵਿਟ ਲਿਆ ਨਹੀਂ, ਮੇਰੇ ਚਲਾਨ ਦੇ ਵਿੱਚ ਲੱਗਿਆ ਹੋਇਆ, ਤਾਂ ਹੁਣ ਕੀ ਦਿੱਕਤ ਹੈ? ਜਾਂ ਮੈਨੂੰ ਇੰਨੀ ਗੱਲ ਤਾਂ ਦੱਸ ਦਿਓ ਵੀ ਸਾਨੂੰ ਫਲਾਨਾ ਬੰਦਾ ਰੋਕਦਾ, ਸਰਕਾਰ ਰੋਕਦੀ ਹੈ। ਤਾਂ ਰਤਨ ਹੁਣ ਜੇ ਫਿਰ ਤਾਂ ਗੱਲ ਕਲੀਅਰ ਹੀ ਹੋਈ ਜਾਂਦੀ ਹੁਣ ਵੀ ਮੇਰਾ ਪੁੱਤ ਮਾਰਿਆ ਕਿਹਨੇ ਹੈ। ਮੇਰੇ ਪੁੱਤ ਦਾ ਮਰਡਰ ਹੋ ਜਾਂਦਾ ਹੈ, ਮਰਡਰ ਤੋਂ ਬਾਅਦ ਇੱਕ ਗੈਂਗਸਟਰ ਵੱਲੋਂ ਉਹਦੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਸਟੇਟ ਦਾ DGP 15 ਮਿੰਟਾਂ ਬਾਅਦ ਹੀ ਕਹਿੰਦਾ ਗੈਂਗਵਾਰ ਦਾ ਸਿੱਟਾ ਹੈ, ਭਾਵੇਂ ਕਿ ਉਹ ਤੋਂ ਬਾਅਦ ਆਪਦਾ ਬਿਆਨ ਵਾਪਸ ਵੀ ਲੈ ਲੈਂਦਾ। ਫਿਰ ਮੈਂ ਉਦੋਂ ਦਾ ਇਸ ਗੱਲ ਨੂੰ ਬਿਲਕ ਬਿਲਕ ਕਹਿ ਰਿਹਾ, ਭਾਈ ਜਿਹੜੇ ਗੈਂਗਸਟਰਾਂ ਨਾਲ ਮੇਰੇ ਪੁੱਤ ਦੇ ਲਿੰਕ ਸੀ, ਜਿੱਥੋਂ ਮੇਰਾ ਪੁੱਤ ਫਰੌਤੀਆਂ ਲੈਂਦਾ ਸੀ, ਜੀ ਕਤਲ ਕਰਵਾਉਂਦਾ ਸੀ, ਉਹ ਨੰਗੇ ਕਰੋ ਜਨਤਾ ਦੇ ਸਾਹਮਣੇ, ਤਾਂ ਜੋ ਘੱਟੋ ਘੱਟ ਮੈਨੂੰ ਤਾਂ ਸ਼ਾਂਤੀ ਮਿਲੇ ਵੀ ਮੇਰਾ ਤਾਂ ਗੁੰਡਾ ਸੀ। ਹੁਣ ਘੱਟੋ ਘੱਟ ਮੈਨੂੰ ਵਿਯੋਗ ਦੇ ਵਿੱਚ ਸੜਨਾ ਪੈਂਦਾ ਵੀ ਮੇਰਾ ਜਵਾਕ ਸ਼ਰੀਫ ਸੀ, ਨਹੀਂ ਸੀ ਕਿਸੇ ਦਾ ਨੁਕਸਾਨ ਕਰਦਾ। ਤਾਂ ਸਰਕਾਰ ਮੇਰੇ ਸਾਹਮਣੇ ਇੱਕ ਰੱਖ ਦੇ ਮੈਨੂੰ, ਭਾਈ ਇਹਨੇ ਫਲਾਨਾ ਬੰਦਾ ਮਰਵਾਇਆ, ਉਹਦਾ ਆਹ ਪ੍ਰੂਫ ਹੈ, ਉਹਦਾ ਉਹਨੂੰ ਮਰਵਾਇਆ, ਉਹਦਾ ਆਹ ਪ੍ਰੂਫ ਹੈ। ਜਨਤਾ ਨੂੰ ਦੱਸੇ, ਚੱਲ ਮੈਨੂੰ ਵੀ ਨਾ ਦੱਸੇ, ਲੋਕਾਂ ਨੂੰ ਪਤਾ ਤਾਂ ਲੱਗ ਜੇ ਵੀ ਸਿੱਧੂ ਦਾ ਕਿਰਦਾਰ ਕੀ ਸੀ, ਉਹ ਉੱਪਰੋਂ ਦੇਖਣ ਨੂੰ ਕਿਹੋ ਜਿਹਾ ਲੱਗਦਾ ਸੀ ਅਤੇ ਅੰਦਰੋਂ ਉਹ ਆਹ ਕੁਛ ਕਰਦਾ ਸੀ। ਇਹਨਾਂ ਲੋਕਾਂ 'ਤੇ ਮੈਨੂੰ ਬਹੁਤ ਗਿਲਾ ਹੈ। ਆਹ ਜਿਹੜੇ ਮੁਕਤਸਰ ਦੇ ਇੱਕ ਦੋ ਭਰਾ ਨੇ, ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਦਾ।
ਜੀ।
ਉਹਨਾਂ ਨੂੰ ਗੋਲਡੀ ਬਰਾੜ ਨੇ ਉਹਨਾਂ ਦਾ ਨਾਮ ਲਿਆ ਵੀ ਮੁਕਤਸਰ ਦੇ ਦੋ ਭਰਾਵਾਂ ਨੇ ਮੈਨੂੰ 2 ਕਰੋੜ ਰੁਪਏ ਦੀ ਫਰੌਤੀ ਦਿੰਦਾ ਸੀ ਮੂਸੇ ਵਾਲਾ। ਤਾਂ ਮੈਂ ਉਹਨਾਂ ਨੂੰ ਵੀਰਾਂ ਉਹਨਾਂ ਤੋਂ ਤਲਬ ਕਰਕੇ ਕਿਉਂ ਨਹੀਂ ਪੁੱਛਿਆ ਜਾਂਦਾ ਭਾਈ ਤੁਸੀਂ ਤੁਹਾਨੂੰ 2 ਕਰੋੜ ਉਹਦਾ ਪਿਓ ਦਿੰਦਾ ਸੀ ਕਿ ਸਿੱਧੂ ਦਿੰਦਾ ਸੀ? ਅੱਜ 6 ਮਹੀਨੇ ਹੋ ਗਏ ਮੇਰੇ ਪੁੱਤ ਦੇ ਨਾਂ 'ਤੇ ਗੱਡੀ ਹੈ, ਉਹ ਚਲਾ ਰਹੇ ਨੇ, RC ਮੇਰੇ ਨਾਮ ਦੇ ਉੱਤੇ ਹੈ। ਮੈਂ ਕਿੰਨੇ ਵਾਰ ਸਾਹਿਬ ਨੂੰ ਮਿਲਿਆ, ਉਸ ਤੋਂ ਬਾਅਦ ਹੁਣ ਮੈਂ ਹਾਈ ਕੋਰਟ 'ਚੋਂ ਨੋਟਿਸ ਦਿੱਤਾ ਇਸ ਗੱਲ ਦਾ। ਮੈਨੂੰ ਆਪਣੀ ਗੱਡੀ ਆਪਣੇ ਨਾਮ 'ਤੇ ਲੈਣ ਦੀ ਖਾਤਰ ਹਾਈ ਕੋਰਟ ਜਾਣਾ ਪੈ ਰਿਹਾ। ਪੁਲਿਸ ਨੇ ਕਿਉਂ ਹੱਥ ਬੰਨੇ ਨੇ? ਇਹ ਜਿਹੜੇ ਇੱਕ ਤਾਂ ਹੁੰਦਾ ਨਾ ਰਤਨ ਬੇਟਾ, ਗੈਂਗਸਟਰ ਹੁੰਦੇ ਨੇ, ਉਹਨਾਂ ਕੋਲੇ ਬੰਦੂਕ ਹੁੰਦੀ ਆ, ਉਹ ਲੋਕਾਂ ਨੂੰ ਮਾਰਦੇ ਆ।
ਜੀ।
ਇੱਕ ਜਿਹੜੀ ਚਿੱਟੇ ਕੱਪੜਿਆਂ ਵਾਲੀ ਫੌਜ ਹੈ, ਦਲਾਲਾਂ ਦੀ ਫੌਜ ਹੈ, ਜਿਹੜੇ ਸਮਝੌਤੇ ਕਰਾਉਂਦੇ ਆ ਪੁਲਿਸ ਨਾਲ ਔਰ ਗੈਂਗਸਟਰਾਂ ਦੇ ਮੀਡੀਏਟਰ ਨੇ। ਮੈਂ ਉਹਨਾਂ ਬਾਰੇ ਕਹਿੰਦਾ, ਇਸ ਕਰਕੇ ਉਹਨਾਂ ਤੋਂ ਉਹ ਬੰਦੇ ਨਹੀਂ ਫੜੀਦੇ, ਉਹ ਤੋਂ ਨਹੀਂ ਪੁੱਛ ਗਿੱਛ ਹੁੰਦੀ। ਉਹ ਕਿਉਂ ਨਹੀਂ ਮੇਰਾ ਸਾਹਮਣਾ ਕਰਦੇ? ਮੈਂ ਤੁਹਾਡੇ ਸਾਹਮਣੇ ਬਹਿ ਕੇ ਤੁਹਾਡੇ ਤੋਂ ਮੈਨੂੰ ਕਿਸੇ ਗੱਲ ਦੀ ਸ਼ਿਕਾਇਤ ਹੈ, ਮੈਂ ਤੁਹਾਨੂੰ ਕਹੂੰਗਾ ਰਤਨ ਬੇਟਾ ਮੈਨੂੰ ਤੇਰੇ ਤੋਂ ਆਹ ਪ੍ਰੋਬਲਮ ਹੈ, ਦੱਸ ਆਹ ਗੱਲ ਤੂੰ ਕਿਉਂ ਕੀਤੀ?
ਜੀ।
ਮੇਰੇ ਸਾਹਮਣੇ ਆਉਣ, ਕਦੇ ਉਸ ਅਫਸਰ ਤੋਂ ਫੋਨ ਕਰਵਾ ਦਿੰਦੇ, ਕਦੇ ਉਸ ਅਫਸਰ ਤੋਂ ਫੋਨ ਕਰਵਾ ਦਿੰਦੇ। ਕਿਉਂ ਭਾਈ, ਜੇ ਤੁਹਾਡੇ ਪੱਲੇ ਸੱਚ ਹੈ ਮੱਥੇ 'ਚ ਵੱਜੋ ਨਾ ਆ ਕੇ।
ਜੀ। ਤੁਹਾਡੀ ਸਿੱਟ ਨਾਲ ਗੱਲਬਾਤ ਹੋਈ ਨੂੰ ਕਿੰਨਾ ਟਾਈਮ ਹੋ ਗਿਆ? ਸਿੱਟ ਨਾਲ ਆਖਰੀ ਮੁਲਾਕਾਤ ਕਦੋਂ ਹੋਈ ਸੀ?
ਬੇਟਾ ਹੁਣ ਤਾਂ ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਹੁਣ ਤਾਂ ਮੈਨੂੰ ਇਹ ਹੈ ਵੀ ਚਲੋ ਮੇਰਾ ਅਦਾਲਤ 'ਤੇ ਭਰੋਸਾ ਹੈਗਾ ਹਾਲੇ, ਕਿਉਂਕਿ ਜੱਜ ਸਾਹਿਬ ਇਸ ਗੱਲ ਨੂੰ ਸਮਝਦੇ ਆ। ਜੱਜ ਸਾਹਿਬ ਨੇ ਬੜੀ ਸਖਤੀ ਦੇ ਨਾਲ ਜਦੋਂ ਅਸੀਂ ਐਪਲੀਕੇਸ਼ਨ ਕੋਰਟ ਦੇ ਵਿੱਚ ਲਾਈ, ਉਹਨਾਂ ਨੇ ਪੁਲਿਸ ਨੂੰ ਡਾਇਰੈਕਸ਼ਨ ਵੀ ਦਿੱਤੀਆਂ।
ਜੀ ਜੀ
ਉਸ ਤੋਂ ਬਾਅਦ ਦੋ ਤਰੀਕਾਂ ਫੇਰ ਖਾਲੀ ਲੰਘ ਗਈਆਂ, ਪੁਲਿਸ ਨੇ ਸਟੇਟ ਸਪੋਰਟ ਦਿੱਤੀ ਨਹੀਂ ਕੋਈ ਉਸ ਗੱਲ ਦੀ। ਕੀ ਕਰੀਏ ਦੱਸੋ, ਕਿਹੜੇ ਪਾਸੇ ਜਾਈਏ ਹੁਣ ਆਪਾਂ? ਹੁਣ ਅਫਸਰਾਂ ਨਾਲ ਲੜ ਥੋੜ੍ਹਾ ਸਕਦੇ ਹਾਂ, ਆਪਾਂ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ ਵੀ ਭਾਈ ਸਾਡੀ ਗੱਲ ਸੁਣੋ।
ਜੀ
ਫਿਰ ਉੱਥੇ ਮੈਨੂੰ 2 ਸਾਲ ਹੋ ਗਏ, ਮੇਰਾ ਕੇਸ ਹਾਲੇ ਤੱਕ ਸਟਾਰਟ ਤੱਕ ਨਹੀਂ ਹੋਇਆ, ਚਾਰਜ ਫਰੇਮ ਨਹੀਂ ਹੋਏ ਮੇਰੇ ਕੇਸ ਦੇ ਹਾਲੇ ਤੱਕ ਪੂਰੇ 2 ਸਾਲਾਂ ਦੇ ਵਿੱਚ।
ਜੀ
ਦੂਜੀ ਵਰਸੀ 29 ਮਈ ਨੂੰ ਕਰਾਂਗੇ ਆਪਾਂ। ਅਤੇ ਆਹ ਐਪਲੀਕੇਸ਼ਨ 14 ਤਰੀਕ ਨੂੰ ਦਿੱਤੀ, ਅੱਜ 18 ਹੋਈ ਹੈ।
ਜੀ।
ਹਸਪਤਾਲ ਦੇ ਵਿੱਚ ਪ੍ਰਸ਼ਾਸਨ ਮੇਰੇ ਮਗਰ ਵਗ ਗਿਆ ਵੀ ਮੁੰਡਾ ਗਲਤ ਤਰੀਕੇ ਨਾਲ ਜੰਮੀ ਜਾਂਦਾ। ਦੱਸੋ ਕੀ ਮਾਸੂਮ ਨੇ ਖਾ ਲਿਆ ਇਹਨਾਂ ਦਾ? ਇਹਨਾਂ ਦੀ ਵਿਰਾਸਤ ਸਾਂਭਦਾ ਭਗਵੰਤ ਮਾਨ ਦੀ ਜਾਂ ਕਿਸੇ ਹੋਰ ਮੰਤਰੀ ਦੀ? ਮੇਰਾ ਜਵਾਕ ਮੇਰੇ ਘਰੇ ਜੰਮਿਆ, ਮੈਂ ਉਹਦਾ ਰਿਸਪੋਂਸੀਬਲ ਹਾਂ।
ਹਸਪੀਟਲ ਨੂੰ ਵੀ ਕੋਈ ਹੱਬ-ਦੱਬ ਹੋਈ ਹੈ? ਹਸਪੀਟਲ ਨੂੰ ਪੁੱਛੇ ਗਏ ਆ ਸਵਾਲ, ਡਾਕਟਰਾਂ ਨੂੰ ਪੁੱਛੇ ਗਏ ਜੀ?
ਮੈਂ ਕਿਹਾ ਜੀ ਸਾਰਾ ਉਹਨਾਂ ਨੇ ਰਿਕਾਰਡ ਦਿੱਤਾ ਜਿਹੜਾ ਮੇਰਾ ਟਰੀਟਮੈਂਟ ਕੀਤਾ ਜੀ, ਉੱਥੇ ਕੁਛ ਗਲਤੀ ਨਹੀਂ ਉਸ ਗੱਲ ਦੇ ਵਿੱਚ। ਅਗਲੇ ਨੂੰ ਕੀ ਘਬਰਾਹਟ, ਉਹਨੂੰ ਚੱਕ ਦਿੱਤਾ ਵੀ ਆਹ ਕੀਤਾ ਇਸ ਤਰ੍ਹਾਂ।
ਜੀ।
ਉਹ ਤੋਂ ਕੋਈ ਪੁੱਛਦੇ ਆ, ਹੁਣ ਤੁਹਾਨੂੰ ਦੱਸਣਗੇ ਵੀ ਹੁਣ ਤੁਸੀਂ ਫਿਰ ਕੱਲ੍ਹ ਨੂੰ ਕਹਿ ਦਿਓ ਵੀ ਇਹ ਤਾਂ ਐਂ ਵੀ ਪੁੱਛ ਲੈਣਗੇ ਮੁੰਡਾ ਕਿ ਕੁੜੀ ਹੈ।
ਹੂੰ
ਸਾਡੇ ਪੁੱਛਣ ਨਾਲ ਕੀ ਮਤਲਬ ਹੈ? ਅਸੀਂ ਕੋਈ ਤੋਂ ਐਕਸ਼ਨ ਕੀਤਾ? ਅਸੀਂ ਤਾਂ ਪ੍ਰੈਗਨੈਂਟ ਹੋਈ ਵਾਈਫ, ਅਸੀਂ ਆਪਦਾ ਬੱਚਾ ਲੈ ਲਿਆ, ਕੁੜੀ ਹੁੰਦੀ ਮੁੰਡਾ ਹੁੰਦਾ ਬਾਅਦ ਨੂੰ ਦੇਣਾ।
ਜੀ ਜੀ। ਤੁਸੀਂ ਅੱਗੇ ਫਿਰ ਕਾਨੂੰਨੀ ਕੋਈ ਸਲਾਹ ਲਈ ਹੈ ਇਹਦੇ ਬਾਰੇ? ਆਪਦੇ ਵਕੀਲਾਂ ਨਾਲ ਤੁਸੀਂ ਰਾਏ ਕੀਤੀ ਹੈ, ਕੋਈ ਕਾਨੂੰਨੀ ਅੱਗੇ ਸਲਾਹ ਲੈ ਰਹੇ ਹੋ?
ਬੇਟਾ ਵਕੀਲਾਂ ਦਾ ਸਲਾਹ ਬੇਟਾ ਆਪਾਂ ਤਾਂ ਲਈਏ ਜੇ ਕੋਈ ਆਪਾਂ ਕਿਤੇ ਗਲਤ, ਕੁਛ ਗਲਤੀ ਨਹੀਂ ਹੈ, ਕੁਛ ਗਲਤੀ ਨਹੀਂ, ਘਬਰਾਹਟ ਹੀ ਨਹੀਂ ਮੈਨੂੰ ਕਿਸੇ ਗੱਲ ਦੀ।
ਹੂੰ
ਇਹ ਹੁਣ ਜੇ ਬੰਦਾ ਕੋਈ ਸਰਕਾਰ ਦੇ ਵਿੱਚ ਹੈ, ਕੋਈ ਮੇਰੇ ਖਿਲਾਫ ਇੱਥੋਂ ਕੋਈ ਬੰਦਾ ਖੜ੍ਹਾ ਕਰ ਦੇ, ਐਵੇਂ ਉਹ ਭਕਾਈ ਮਰਵਾ ਕੇ ਉਹ ਤੋਂ FIR ਕਰਾ ਕੇ, ਜਿਵੇਂ ਪਹਿਲਾਂ ਕਰੀ ਜਾਂਦੇ ਨੇ, ਮੁਕੱਦਮਾ ਕਰ ਲਿਆ, ਵਾਪਸ ਲੈ ਲਿਆ, ਕਰ ਲਿਆ ਕਰ ਲਿਆ, ਇਹਨਾਂ ਦੀ ਯਾਰ ਆਦਤ ਹੈ, ਉਹ ਇਹ ਕਰੀ ਜਾਂਦੇ ਨੇ।
ਜੀ
ਇਸ ਗੱਲ 'ਚ ਕੋਈ ਡੱਕਾ ਨਹੀਂ ਮੈਨੂੰ, ਨਾ ਕੋਈ ਮੈਂ ਅੱਜ ਡਰਾਂ ਨਾ ਮੈਂ ਕੱਲ੍ਹ ਡਰਾਂ ਇਸ ਗੱਲ ਦੀ, ਨਾ ਮੈਨੂੰ ਵਕੀਲਾਂ ਕੋਲੇ ਜਾਣ ਦੀ ਕੀ ਲੋੜ ਹੈ। ਇਹ FIR ਹੋਣ ਫਿਰ ਜਾਊਂ ਵਕੀਲਾਂ ਕੋਲੇ, ਉਹ ਤੋਂ ਬਾਅਦ ਜਾਊਂ।
ਜੀ। ਮੇਰਾ ਲਾਸਟ ਸਵਾਲ ਆ, ਬੱਚਾ ਤੇ ਬੱਚੇ ਦੇ ਮਾਤਾ ਜੀ, ਮਾਤਾ ਚਰਨ ਕੌਰ ਜੀ ਠੀਕ ਠਾਕ ਨੇ, ਤੰਦਰੁਸਤ ਨੇ?
ਬਿਲਕੁਲ ਮਾਲਕ ਦੀ, ਅਕਾਲ ਪੁਰਖ ਦੀ ਮਿਹਰ ਹੈ ਹਾਲੇ ਤੱਕ।
ਜੀ
ਮੈਂ ਉਹੀ ਗੱਲ ਇਹ ਜਿਹੜਾ ਇਹਨਾਂ ਮਤਲਬ ਕਈ ਵਾਰੀ ਨਾ ਦਿਮਾਗ ਫਿਰ ਜਾਂਦਾ ਹੈ, ਇਸੇ ਕਰਕੇ ਵੀ ਉਹ ਬਹੁਤ ਪਰੇਸ਼ਾਨ ਆ, ਉਹਦਾ ਵੱਡਾ ਆਪਰੇਸ਼ਨ ਹੋਇਆ ਹੈ, ਉਹਨੇ 9 ਮਹੀਨੇ ਵਿਚਾਰੀ ਨੇ ਔਖੀ ਸੌਖੀ ਨੇ ਸੰਤਾਪ ਹੋ ਗਿਆ।
ਜੀ ਜੀ।
ਜਦ ਉਹਨੂੰ 4 ਦਿਨ ਰਿਲੈਕਸ ਹਸਪੀਟਲ 'ਚ ਟਰੀਟਮੈਂਟ ਲੈ ਲੈਣ ਤੋਂ ਬਾਅਦ ਸਾਡੇ ਨੂੰ ਜਿਹੜਾ ਤੁਸੀਂ ਭਾਈ ਤੁਹਾਡੀ ਸਖਤ ਕਾਰਵਾਈ ਉਹ ਕਰ ਲਿਓ ਬਾਅਦ ਦੇ ਵਿੱਚ। ਕਿਉਂ ਹਸਪਤਾਲ ਦੇ ਪਿੱਛੇ ਸਾਡੇ ਮਗਰ ਕਿਉਂ ਭੱਜੇ ਫਿਰ ਤੋਂ ਫਾਈਲਾਂ ਚੱਕੀ ਤੁਸੀਂ?
ਅਸੀਂ ਕੋਈ ਚੋਰ ਉਚੱਕੇ ਆ ਵੀ ਕਿਤੇ ਭੱਜ ਜਾਂਗੇ? ਇੱਜ਼ਤਦਾਰ ਨਾਗਰਿਕਾਂ ਆਪਦੇ ਘਰੇ ਬੈਠਾਂਗੇ ਤਾਂ ਜਿਹੜੀ ਤੁਹਾਡੀ ਗਲਤ ਕਾਰਵਾਈ ਸਾਨੂੰ ਸਜ਼ਾ ਦੇ ਲਿਓ ਕਿ 2 ਮਹੀਨਿਆਂ ਦੇ ਮਹੀਨੇ ਵੀ ਦੇ ਨਾਲ ਕੀ ਅਸੀਂ ਕਾਗਜ਼ ਪਾੜ ਦਿਆਂਗੇ ਕਾਸੇ ਗੱਲ ਦੇ? ਉਹ ਤਾਂ ਜੋ ਚੀਜ਼ ਹੋਈ ਹੈ ਸਾਹਮਣੇ ਚੱਕਦੇ ਸਾਰੀ।
ਬਾਪੂ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.